ਬਾਬੂ ਰਜਬ ਅਲੀ ਜੀ ਦੇ ਤੁਲਨਾ ਦੇ ਕਬਿੱਤ। ਫੁੱਲ ਨਹੀਂ ਗੁਲਾਬ ਜੈਸਾ, ਹੌਸਲਾ ਸ਼ਰਾਬ ਜੈਸਾ, ਚਾਨਣ ਮਹਿਤਾਬ ਜੈਸਾ, ਹੁੰਦਾ ਮਨ ਮੋਹਣਾ ਨਹੀਂ। ਹੁਨਰ ਬੰਗਾਲ ਜੈਸਾ, ਰੂਪ ਝੰਗ ਸਿਆਲ ਜੈਸਾ, ਕੂੜਾ ਮਹੀਂਵਾਲ ਜੈਸਾ, ਜਣੇ ਖਣੇ ਢੋਣਾ ਨਹੀਂ। ਸ਼ਹਿਰ ਨਹੀਂ ਭੰਬੋਰ ਜੈਸਾ, ਗਲ ਸੋਹਣਾ ਮੋਰ ਜੈਸਾ, ਹਾਰ ਜਾਨੀ ਚੋਰ ਜੈਸਾ, ਕਿਸੇ ਨੇ ਪਰੋਣਾ ਨਹੀਂ। ਸੂਰਮਾ ਨੀ ਸ਼ੇਰ ਜਿਹਾ, ਭੰਡਾਰੀ ਨਹੀਂ ਕੁਬੇਰ ਜਿਹਾ, ਤੇ ਭਗਤ ਸਿਉਂ ਦਲੇਰ ਜਿਹਾ, ਦਲੇਰ ਪੈਦਾ ਹੋਣਾ ਨਹੀਂ। ਧੁੱਪ ਮੁਲਤਾਨ ਜਿੰਨੀ, ਆਕੜ ਸ਼ੈਤਾਨ ਜਿੰਨੀ, ਸ਼ਾਹੀ ਸੁਲੇਮਾਨ ਜਿੰਨੀ, ਯੂਸਫ ਜੈਸਾ ਸੋਹਣਾ ਨਹੀਂ। ਬਾਲੀ ਜਿੰਨਾ ਜਬਰ, ਲੰਕੇਸ਼ ਜਿੰਨਾ ਟੱਬਰ, ਅਯੂਬ ਜਿੰਨਾ ਸਬਰ, ਯਾਕੂਬ ਜਿੰਨਾ ਰੋਣਾ ਨਹੀਂ। ਹੇਕ ਮਿੱਠੀ ਪਿੱਕ ਤੋਂ, ਬਿਮਾਰੀ ਤਪ ਦਿੱਕ ਤੋਂ, ਤੇ ਬਾਣੀ ਦਾ ਹਰ ਇੱਕ ਤੋਂ ਨਿਸ਼ਾਨ ਚੀਦਰਾਉਣਾ ਨਹੀਂ। ਸੂਰਮਾ ਨੀ ਸ਼ੇਰ ਜਿਹਾ, ਭੰਡਾਰੀ ਨਹੀਂ ਕੁਬੇਰ ਜਿਹਾ, ਤੇ ਭਗਤ ਸਿਉਂ ਦਲੇਰ ਜਿਹਾ, ਦਲੇਰ ਪੈਦਾ ਹੋਣਾ ਨਹੀਂ। ਜੰਗ ਕੁਰਕਸ਼ੇਤਰ ਜੈਸਾ, ਨਾਗ ਨਹੀਂ ਜਮੇਤਰ ਜੈਸਾ, ਰੇਸ਼ਮ ਚੀਨੋਂ ਬਿਹਤਰ ਜੈਸਾ, ਬਰਮਾ ਜਿਹਾ ਛਣਕਾਉਣਾ ਨਹੀਂ। ਦਿਨ ਚੰਗਾ ਈਦ ਜੈਸਾ, ਫਕਰ ਫਰੀਦ ਜੈਸਾ, ਗੰਗੂ ਤੇ ਵਜੀਦ ਜੈਸਾ, ਮਾੜਾ ਬੀਜ ਬੋਣਾ ਨਹੀਂ। ਫੌਜੀ ਜੈਸਾ ਕਾਠ, ਰਾਜਾ ਨਿੱਘਾ ਨਹੀਂ ਬਰਾਠ ਜੈਸਾ, ਮਾਲ ਦੁੱਲੇ ਰਾਠ ਜਿਹਾ, ਕਿਸੇ ਨੇ ਲੁਕਾਉਣਾ ਨਹੀਂ। ਸੂਰਮਾ ਨੀ ਸ਼ੇਰ ਜਿਹਾ, ਭੰਡਾਰੀ ਨਹੀਂ ਕੁਬੇਰ ਜਿਹਾ, ਤੇ ਭਗਤ ਸਿਉਂ ਦਲੇਰ ਜਿਹਾ, ਦਲੇਰ ਪੈਦਾ ਹੋਣਾ ਨਹੀਂ। ਪਿਆਰ ਭਾਈ ਭੈਣ ਜੈਸਾ, ਤੇ ਵੈਦ ਨਹੀਂ ਸੁਖੈਨ ਜੈਸਾ, ਸੰਦੇਸਣਾਂ ਦੀ ਨੈਣ ਜੈਸਾ, ਕਿਸੇ ਨੇ ਸੀਸ ਧੋਣਾ ਨਹੀਂ।
ਤਿੱਖਾ ਬੋਲ ਬਿੰਡੇ ਜੈਸਾ, ਸਵਾਦ ਨਹੀਂ ਚਰਿੰਡੇ ਜੈਸਾ, ਟੇਸ਼ਨ ਬਠਿੰਡੇ ਜੈਸਾ, ਮਿਲਦਾ ਖਿਡੌਣਾ ਨਹੀਂ। ਕਿਲ੍ਹਾ ਨਹੀਂ ਚਿਤੌੜ ਜੈਸਾ, ਕੌਲ ਨਹੀਂ ਭਦੌੜ ਜੈਸਾ, ਡਾਕੂ ਜੀਣੇ ਮੌੜ ਜੈਸਾ, ਕਿਸੇ ਦੇਸ ਹੋਣਾ ਨਹੀਂ। ਸੂਰਮਾ ਨੀ ਸ਼ੇਰ ਜਿਹਾ, ਭੰਡਾਰੀ ਨੀ ਕੁਬੇਰ ਜਿਹਾ ਤੇ ਭਗਤ ਸੋਂ ਦਲੇਰ ਜਿਹਾ, ਦਲੇਰ ਪੈਦਾ ਹੋਣਾ ਨਹੀਂ। ਕੋਇਲ ਜੈਸਾ ਬੋਲ ਤੇ ਹੰਸ ਜੈਸੀ ਤੋਰ ਹੈ ਨਹੀਂ, ਜ਼ਹਿਰ ਜੈਸਾ ਕੌੜਾ ਤੇ ਸ਼ਹਿਦ ਜੈਸਾ ਮਿੱਠਾ ਨਾ। ਜਰਮਨੀ ਦੀ ਤੋਪ ਤੇ ਸਫਾਈ ਨਾ ਫਰਾਂਸ ਜੈਸੀ, ਰੋਮ ਦੇ ਜਵਾਨ ਜਿਹਾ ਜਵਾਨ ਕੋਈ ਡਿੱਠਾ ਨਾ। ਥਲੀ ਜੈਸਾ ਬੈਲ ਤੇ ਇਰਾਕੀ ਨਾ ਈਰਾਨ ਜੈਸਾ, ਬਾਂਗੜ ਦੀ ਮੱਝ ਜਿਹਾ ਕਿਸੇ ਵੀ ਮੈਂਹ ਦਾ ਪਿੱਠਾ ਨਾ। ਰਜਬ ਅਲੀ ਸ਼ਾਹ ਜੈਸਾ ਨਾ ਅਕਲਹੀਣ ਸ਼ਹਿਰ ਕੋਈ, ਵਾਰਿਸ ਸ਼ਾਹ ਦੀ ਹੀਰ ਦੇ ਸਮਾਨ ਕੋਈ ਚਿੱਠਾ ਨਾ। ਖੁਸ਼ੀ ਨਾ ਬਰਾਤ ਜਿੰਨੀ, ਬਰਕਤ ਜਮਾਤ ਜਿੰਨੀ, ਤੰਗੀ ਹਵਾਲਾਤ ਜਿੰਨੀ, ਡਰ ਹੈ ਜਾਂ ਡੈਣ ਜਿਹਾ। ਫੌਜ ਜੈਸਾ ਠਾਠ ਰਾਜਾ, ਡਿੱਠਾ ਨਾ ਬਰਾਠ ਜੈਸਾ, ਦੁੱਲੇ ਜੈਸਾ ਰਾਠ ਹੋਰ, ਵੈਦ ਨਾ ਸੁਖੈਨ ਜਿਹਾ। ਚੰਗਾ ਦਿਨ ਈਦ ਜੈਸਾ, ਫਕਰ ਫਰੀਦ ਜੈਸਾ, ਪਾਪੀ ਨਾ ਬਜੀਦ ਜੈਸਾ, ਸਾਬਰ ਹੁਸੈਨ ਜਿਹਾ। ਪੈਰਿਸ ਜਿਹਾ ਸ਼ਹਿਰ ਲਹਿਰ ਆਪਣੇ ਵਤਨ ਜੈਸੀ, ਸੌਂਕਣ ਜਿਹਾ ਵੈਰ ਤੇ ਉਡੀਕਣਾ ਨਾ ਭੈਣ ਜਿਹਾ। ਮਿੱਠੀ ਸ਼ੈ ਗਰਜ ਜੈਸੀ, ਬੁਰੀ ਸ਼ੈ ਕਰਜ਼ ਜੈਸੀ, ਝੱਲਣਾ ਹਰਜ ਤੇ ਮਰਜ਼ ਦੇ ਕਿਤਾਬ ਜਿਹਾ। ਘੋੜਾ ਨਾ ਬਰਾਕ ਜੈਸਾ, ਸਦਮਾ ਤਲਾਕ ਜੈਸਾ, ਦੁੱਖ ਨਾ ਫਰਾਕ ਜੈਸਾ, ਸੁੱਖ ਨਾ ਮਿਲਾਪ ਜਿਹਾ। ਭਾਰਾ ਕੱਦ ਫੀਲ ਜੈਸਾ, ਸਖੀ ਨਾ ਖਲੀਲ ਜੈਸਾ, ਨਾ ਗਲੀਜ਼ ਭੀਲ ਜੈਸਾ, ਮਾੜਾ ਕੰਮ ਪਾਪ ਜਿਹਾ।
ਪਹਿਲਵਾਨ ਗਾਮੇ ਜੈਸਾ, ਪਾੜਦਾ ਪਜਾਮੇ ਜੈਸਾ, ਬਾਬੂ ਸਾਕ ਮਾਮੇ ਜੈਸਾ, ਪਿਆਰ ਮਾਈ ਬਾਪ ਜਿਹਾ, ਪਿਆਰ ਮਾਈ ਬਾਪ ਜਿਹਾ।